ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਇਹ 3 ਮਿੰਟ ਦਾ ਜਾਪ ਹੀ ਕਰ ਲੈਂਦੇ ਹੋ, ਇਸ ਬਾਣੀ ਦਾ ਜਾਪ ਕਰ ਲੈਂਦੇ ਹੋ, ਤਾਂ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਦਾ ਖਾਤਮਾ ਹੋ ਜਾਵੇਗਾ, ਖੁਸ਼ੀਆਂ ਤੁਹਾਡੇ ਘਰ ਆਪ ਚੱਲ ਕੇ ਆਉਣਗੀਆਂ। ਸੋ ਸਾਧ ਸੰਗਤ ਜੀ, ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਉਹਨਾਂ ਦੇ ਪਾਸ ਅਕਸਰ ਹੀ ਐਸੇ ਪ੍ਰੇਮੀ ਆਉਂਦੇ ਸਨ ਜਿਹੜੇ ਬਾਣੀ ਨੂੰ ਤੇ ਮਹਾਂਪੁਰਖਾਂ ਨੂੰ ਪਿਆਰ ਕਰਦੇ ਹੁੰਦੇ ਸੀ। ਇੱਕ ਦਿਨ ਇਸ ਤਰ੍ਹਾਂ ਦਾ ਹੀ ਕੋਈ ਸਰੀਰ ਆਇਆ। ਉਹਨੇ ਆ ਕੇ ਮਹਾਂਪੁਰਖਾਂ ਨੂੰ ਬੇਨਤੀ ਕੀਤੀ ਤੇ ਕਹਿਣ ਲੱਗੇ, ਮਹਾਂਪੁਰਖੋ, ਅਸਲ ਦੇ ਵਿੱਚ ਸਾਨੂੰ ਇਹ ਗੱਲ ਦੱਸੋ ਕਿ ਕਈ ਲੋਕ ਕਹਿ ਦਿੰਦੇ ਹਨ ਕਿ ਸਾਡੇ ਘਰ ਦੇ ਵਿੱਚ ਭੂਤਾਂ ਪ੍ਰੇਤਾਂ ਦਾ ਵਾਸ ਹੈ। ਕੀ ਮਹਾਂਪੁਰਖੋ ਇਹ ਗੱਲਾਂ ਸੱਚੀਆਂ ਹੁੰਦੀਆਂ ਹਨ? ਸੱਚਮੁੱਚ ਹੀ ਇਹ ਭੂਤ ਪ੍ਰੇਤ ਹੁੰਦੇ ਹਨ? ਜੇ ਹੁੰਦੇ ਹਨ ਤਾਂ ਇਹਨਾਂ ਦਾ ਇਲਾਜ ਕੀ ਹੈ? ਮਹਾਂਪੁਰਖ ਇੱਕਦਮ ਪਹਿਲਾਂ ਪਹਿਲਾਂ ਤਾਂ ਸ਼ਾਂਤ ਰਹੇ। ਜਦੋਂ ਵਾਰ-ਵਾਰ ਉਹ ਪ੍ਰੇਮੀ ਨੇ ਪੁੱਛਿਆ ਤੇ ਫਿਰ ਕਹਿਣ ਲੱਗੇ, ਭਾਈ ਜੇ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਨੇ ਸਾਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਹੈ, ਜੋਤੀ ਜੋਤ ਸਮਾਉਣ ਤੋਂ ਪਹਿਲਾਂ ਜੇ ਗੁਰੂ ਦੇ ਬਚਨਾਂ ਤੇ ਯਕੀਨ ਕਰਦੇ ਹੋ ਤੇ ਭੂਤ ਪ੍ਰੇਤ ਸਾਰੇ ਹੀ ਹੁੰਦੇ ਹਨ, ਕਿਉਂਕਿ ਇਹ ਹੁੰਦਾ ਹੈ ਮਹਾਂਪੁਰਖ। ਕਹਿੰਦੇ ਹਨ ਕਿ ਕੋਈ ਆਮ ਬੰਦਾ ਜੇਕਰ ਕੋਈ ਗੱਲ ਕਹੇ ਤਾਂ ਆਪਾਂ ਹੋ ਸਕਦਾ ਹੈ ਕਿ ਗੱਲ ਤੇ ਯਕੀਨ ਨਾ ਕਰੀਏ, ਪਰ ਸਾਡੇ ਸ਼ਬਦ ਗੁਰੂ ਜੀ ਸਾਨੂੰ ਕਹਿ ਰਹੇ ਹਨ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਇੰਨਾ ਹੀ ਨਹੀਂ, ਇਹ ਵੀ ਦੱਸਿਆ ਹੈ ਕਿ ਇਹ ਭੂਤ ਪ੍ਰੇਤ ਬਣਦੇ ਕੌਣ ਹਨ। ਅੰਤਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੋਨ ਬਲ ਬਲ ਅਵਤਰੇ। ਬਾਬਾ ਜੀ ਆਖਦੇ ਹਨ ਕਿ ਅਖੀਰਲੇ ਸਮੇਂ ਵਿੱਚ ਜਿਹੜੇ ਰੱਬ ਨੂੰ ਮਰਨ ਤੱਕ ਆਪਣੇ ਘਰ ਨੂੰ ਯਾਦ ਕਰੀ ਜਾਂਦੇ ਹਨ, ਮੇਰਾ ਘਰ ਹੌਕੇ ਲੈਂਦੇ ਰਹਿੰਦੇ ਹਨ ਤੇ ਹੌਕਿਆਂ ਦੇ ਵਿੱਚ ਹੀ ਮਰ ਜਾਂਦੇ ਹਨ, ਉਹ ਫਿਰ ਵਾਰ-ਵਾਰ ਭੂਤ ਪ੍ਰੇਤ ਬਣ ਜਾਂਦੇ ਹਨ। ਇੱਕ ਵਾਰ ਨਹੀਂ ਹੁੰਦਾ, ਇਹ ਜੂਨਾਂ ਫਿਰ ਲਗਾਤਾਰ ਹੰਢਾਉਂਦੇ ਰਹਿੰਦੇ ਹਨ। ਫਿਰ ਕਹਿੰਦੇ ਕਿ ਬਾਬਾ ਜੀ ਇਹਦਾ ਇਲਾਜ ਕੀ ਹੈ? ਕਹਿੰਦੇ ਕਿ ਇਲਾਜ ਇਹਦਾ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਉਹਨਾਂ ਦੀ ਬਾਣੀ ਜਾਪ ਸਾਹਿਬ। ਜਿਵੇਂ ਸਾਧ ਸੰਗਤ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਰੰਭਤਾ ਹੁੰਦੀ ਹੈ, ਸ੍ਰੀ ਜਪਜੀ ਸਾਹਿਬ ਤੋਂ ਦਸਮ ਗ੍ਰੰਥ ਸਾਹਿਬ ਦੀ ਆਰੰਭਤਾ ਹੁੰਦੀ ਹੈ।
ਜਾਪ ਸਾਹਿਬ ਤੋਂ ਹੁਣ ਆਪਾਂ ਇਹ ਬਾਣੀ ਪੜ੍ਹਦੇ ਹਾਂ। ਜਾਪ ਸਾਹਿਬ ਘਰ ਦੇ ਵਿੱਚ ਪੜ੍ਹੀ ਜਾਵੇ, ਕਿਤੇ ਬਾਣੀ ਮਰਿਆਦਾ ਦੇ ਨਾਲ ਭੂਤ ਪ੍ਰੇਤ ਚੀਕਾਂ ਮਾਰਦੇ ਬਾਹਰ ਚਲੇ ਜਾਣਗੇ, ਉਹਨਾਂ ਦਾ ਉੱਥੇ ਜ਼ੋਰ ਨਹੀਂ ਚੱਲਦਾ। ਬਾਬਾ ਜੀ ਆਖਦੇ ਕਿ ਐਸੀਆਂ ਬਾਣੀਆਂ ਜਾਪ ਸਾਹਿਬ ਜੇ ਕੋਈ ਪੜ੍ਹੇਗਾ, ਘਰ ਵਿੱਚ ਭੂਤ ਪ੍ਰੇਤ ਨਹੀਂ ਰਹੇਗਾ। ਜਿਹੜੇ ਨਾਮ ਨਹੀਂ ਜਪਦੇ, ਬਾਣੀ ਨਹੀਂ ਪੜ੍ਹਦੇ, ਸੇਵਾ ਨਹੀਂ ਕਰਦੇ, ਸਿਮਰਨ ਨਹੀਂ ਕਰਦੇ, ਉਹਨਾਂ ਨੂੰ ਭੂਤ ਪ੍ਰੇਤਾਂ ਨੇ ਹੀ ਚੰਬੜਨਾ ਹੈ। ਉਹ ਤਾਂ ਆਪ ਹੀ ਭੂਤ ਹਨ, ਆਪ ਹੀ ਪ੍ਰੇਤ ਹਨ। ਇਹ ਹਨ ਜਿਨ੍ਹਾਂ ਦੇ ਸਰੀਰ ਦੀ ਕਦਰ ਨਹੀਂ ਜਾਣੀ। ਬਾਬਾ ਜੀ ਆਖਦੇ ਹੁੰਦੇ ਹਨ ਕਿ ਭਾਈ ਉਹ ਵੀ ਤਾਂ ਭੂਤ ਪ੍ਰੇਤ ਹੀ ਚੱਲਦੇ ਫਿਰਦੇ ਹਨ। ਫਰਕ ਇਹਨਾਂ ਦੇ ਵਿੱਚ ਬਸ ਇਹੀ ਹੈ ਕਿ ਮਨੁੱਖਾ ਦੇਹ ਇਹਨਾਂ ਨੂੰ ਮਿਲੀ ਹੈ। ਪ੍ਰੇਤ ਉਹ ਜਿਹੜੀ ਸੂਖਮ ਰੂਹ, ਇਹਨੂੰ ਇੱਕ ਆਪਾਂ ਪ੍ਰੇਤ ਹੀ ਆਖਦੇ ਹਾਂ। ਫਰਕ ਇਹਨਾਂ ਵਿੱਚ ਕੋਈ ਵੀ ਨਹੀਂ ਹੈ। ਜਿਨ੍ਹਾਂ ਨੇ ਆਪਣੇ ਗੁਰੂ ਨੂੰ ਭਲਾ ਤਾਂ ਰੱਬ ਨੂੰ ਤਾਂ ਭਲਾ ਮੰਨਿਆ ਹੀ ਨਹੀਂ, ਉਹ ਇਨਸਾਨ ਥੋੜ੍ਹੀ ਆਖੇ ਜਾ ਸਕਦੇ ਹਨ। ਕਰਤੂਤ ਪਸ਼ੂ ਕੀ ਮਾਨਸ ਜਾਤ। ਬਾਬਾ ਜੀ ਕਹਿਣ ਲੱਗੇ, ਭਾਈ ਜਿਹਨੂੰ ਵੀ ਜਦੋਂ ਪਤਾ ਲੱਗ ਗਿਆ ਕਿ ਜਾਪ ਸਾਹਿਬ ਦੀ ਬਾਣੀ ਇੱਕ ਤਾਂ ਅੰਮ੍ਰਿਤ ਵੇਲੇ ਦੀ ਬਾਣੀ ਹੈ, ਦੂਜਾ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਹੈ, ਪੰਜ ਪਿਆਰੇ ਇਹਨੂੰ ਪੜ੍ਹਦੇ ਹਨ। ਇਹ ਬਾਣੀ ਦੀ ਸ਼ਕਤੀ ਨਾਲ ਹੀ ਉਹ ਅੰਮ੍ਰਿਤ ਤਿਆਰ ਹੁੰਦਾ ਹੈ। ਇਹ ਗੱਲ ਨੂੰ ਸਮਝੋ। ਫਿਰ ਮਹਾਂਪੁਰਖ ਜੀ ਕਹਿਣ ਲੱਗੇ, ਇੰਨਾ ਹੀ ਨਹੀਂ, ਇਹ ਬਾਣੀ ਵਿੱਚ ਜਦੋਂ ਆਪਾਂ ਇਹਦੇ ਅਰਥ ਪੜ੍ਹਦੇ ਹਾਂ ਨਾ, ਵਾਰ-ਵਾਰ ਰੱਬ ਦੁਨੀਆ ਨੂੰ ਬਣਾਉਣ ਵਾਲੇ ਅਕਾਲ ਪੁਰਖ ਨੂੰ ਨਮਸਕਾਰ ਕੀਤੀ ਗਈ ਹੈ। ਪਤਾ ਹੀ ਨਹੀਂ ਕਿੰਨੀ ਕੁ ਵਾਰ ਸਾਧ ਸੰਗਤ ਜੀ ਨਮਸਕਾਰ ਨਮਸਕਾਰ। ਜਦੋਂ ਇਹਦਾ ਜਾਪ ਘਰ ਵਿੱਚ ਹੁੰਦਾ ਹੈ ਤਾਂ ਭੂਤ ਪ੍ਰੇਤ ਤਾਂ ਚੀਕਾਂ ਮਾਰ ਕੇ ਚਲੇ ਜਾਂਦੇ ਹਨ, ਉਹਨਾਂ ਦਾ ਵਸ, ਉਹਨਾਂ ਦਾ ਫਿਰ ਜ਼ੋਰ ਨਹੀਂ ਚੱਲਦਾ। ਅਗਲੀ ਗੱਲ ਫਿਰ ਜਿਹੜੀ ਮਹਾਂਪੁਰਖਾਂ ਨੇ ਦੱਸੀ, ਉਹ ਪ੍ਰੇਮੀ ਕਹਿੰਦਾ ਕਿ ਬਾਬਾ ਜੀ ਫਿਰ ਇੱਕ ਗੱਲ ਮੈਨੂੰ ਹੋਰ ਦੱਸੋ। ਉਹ ਸਰੀਰ ਦੇ ਸਵਾਲ ਕਾਫੀ ਸਨ, ਜਿਵੇਂ ਦੁਖੀ ਬੰਦੇ ਦੇ ਅੰਦਰ ਸਵਾਲ ਹੀ ਹੁੰਦੇ ਹਨ। ਕਹਿੰਦਾ ਕਿ ਬਾਬਾ ਜੀ ਦੁਨੀਆ ਦੇ ਲੋਕ ਇੰਨਾ ਦਾਨ ਪੁੰਨ ਕਰਦੇ ਆ, ਇੰਨਾ ਦੁਖੀ ਹੋਣ ਦਾ ਫਿਰ ਵੀ ਕਾਰਨ ਕੀ ਹੈ? ਕਈ ਦਾਨ ਪੁੰਨ ਵੀ ਕਰੀ ਜਾਂਦੇ ਹਨ। ਦੱਸੋ ਜੇ ਇਸ ਤਰ੍ਹਾਂ ਕਰਨਾ ਹੈ ਉਹ ਕਿਵੇਂ ਕਰਨਾ ਚਾਹੀਦਾ ਹੈ? ਕੋਈ ਵਿਧੀ, ਕੋਈ ਤਰੀਕਾ ਦੱਸੋ। ਮਹਾਂਪੁਰਖ ਜੀ ਕਹਿੰਦੇ, ਦਾਨ ਪੁੰਨ ਲੋਕ ਕਰਦੇ ਹਨ, ਪਰ ਕਈ ਲੋਕ ਇਹੋ ਜਿਹੇ ਹਨ ਜਿਹੜੇ ਕਰਕੇ ਅਖਬਾਰਾਂ ਵਿੱਚ ਆਪਣੀਆਂ ਤਸਵੀਰਾਂ ਲਗਵਾਉਂਦੇ ਹਨ। ਇਹੋ ਜਿਹੇ ਵੀ ਹੈਗੇ ਹਨ ਕਿ ਅੱਜ ਫਲਾਣੀ ਜਗ੍ਹਾ ਲੰਗਰ ਲਗਾਇਆ ਗਿਆ, ਅਸੀਂ ਸੇਵਾ ਕੀਤੀ, ਉਹਦਾ ਨਾਂ ਲਿਖਵਾ ਦਿੰਦੇ ਹਨ। ਬਾਬਾ ਜੀ ਕਹਿੰਦੇ, ਭਾਈ ਜਿਹੜੇ ਇਸ ਤਰ੍ਹਾਂ ਕਰਦੇ ਹਨ ਉਹਨਾਂ ਨੂੰ ਆਪਣੇ ਕੀਤੇ ਕਰਮਾਂ ਦਾ ਕਦੇ ਫਲ ਨਹੀਂ ਮਿਲ ਸਕਦਾ, ਗੱਲ ਯਾਦ ਰੱਖਿਓ।
ਉਹਨਾਂ ਦਾ ਕੀਤਾ ਹੋਇਆ ਇੱਕ ਖੇਡ ਬਣ ਜਾਂਦੀ ਹੈ ਜਿਹੜੀ ਬਣਨੀ ਹੁੰਦੀ ਹੈ। ਤਾਂ ਕਰਕੇ ਬਾਬਾ ਜੀ ਕਹਿੰਦੇ ਹੁੰਦੇ ਸੀ ਕਿ ਦਾਨ ਪੁੰਨ ਤਾਂ ਕਰੋ, ਪਰ ਜੇ ਦਾਨ ਪੁੰਨ ਦਾ ਮਾਣ ਹੋ ਗਿਆ ਤੇ ਫਿਰ ਤਾਂ ਜਿਵੇਂ ਕੁੰਚਰ ਹਾਥੀ ਨੇ ਇਸ਼ਨਾਨ ਕੀਤਾ ਤੇ ਫਿਰ ਬਾਅਦ ਵਿੱਚ ਚਿੱਕੜ ਵਿੱਚ ਜਾ ਕੇ ਫਿਰ ਲਿਬੜ ਗਿਆ, ਪਿੰਡੇ ਉੱਪਰ ਸਵਾਹ ਮਲ ਲਈ, ਉਹਦਾ ਕੋਈ ਫਾਇਦਾ ਨਹੀਂ। ਹਮੇਸ਼ਾ ਸਾਨੂੰ ਇੱਕ ਮਨ ਇੱਕ ਚਿੱਤ ਹੋ ਕੇ ਸੇਵਾ ਕਰਨੀ ਚਾਹੀਦੀ ਹੈ। ਦਾਨ ਦੇ ਕੇ ਸੇਵਾ ਕਰਕੇ ਅਖਬਾਰਾਂ ਵਿੱਚ ਨਹੀਂ ਕਢਵਾਉਣਾ ਚਾਹੀਦਾ। ਬਹੁਤ ਲੋਕਾਂ ਨੂੰ ਇਹਦੀ ਆਦਤ ਪੈ ਚੁੱਕੀ ਹੈ। ਅੱਜ ਇੱਥੇ ਲੰਗਰ ਲਾਇਆ, ਜਿੱਥੇ ਛਬੀਲ ਲਾਈ, ਅਸੀਂ ਸੇਵਾ ਕੀਤੀ, ਅਸੀਂ ਹੀ ਕਰਵਾ ਰਹੇ ਸੀ, ਸਾਡੇ ਘਰੋਂ ਇੰਨਾ ਕੁਝ ਸਮਾਨ ਗਿਆ। ਇਸ ਤਰ੍ਹਾਂ ਕਦੇ ਨਾ ਕਰੋ। ਫਿਰ ਬਾਬਾ ਜੀ ਕਹਿੰਦੇ ਕਿ ਭਾਈ ਲੋਕ ਜਿਹੜੇ ਦੁਖੀ ਹਨ ਇਸੇ ਕਰਕੇ ਹੀ ਦੁਖੀ ਹਨ। ਉਹਦਾ ਜਵਾਬ ਤਾਂ ਬੜਾ ਸੌਖਾ ਤੇ ਸਰਲ, ਉਹਨਾਂ ਦੀ ਯਾਦ ਵਿੱਚ, ਉਹਨਾਂ ਨੇ ਚੇਤੇ ਵਿੱਚ ਰੱਬ ਵਿਸਰ ਚੁੱਕਾ ਹੈ। ਉਹਨਾਂ ਨੂੰ ਖਾਣਾ ਪੀਣਾ ਤਾਂ ਸਭ ਕੁਝ ਯਾਦ ਹੈ, ਜੇ ਭੁੱਲਿਆ ਹੈ ਤਾਂ ਰੱਬ ਦਾ ਨਾਮ ਭੁੱਲ ਚੁੱਕਾ ਹੈ। ਇਸ ਕਰਕੇ ਹੀ ਅੱਜ ਕੱਲ੍ਹ ਲੋਕ ਦੁਖੀ ਹਨ। ਗੁਰੂ ਸਾਹਿਬਾਂ ਦੇ ਬਚਨਾਂ ਨੂੰ ਧਿਆਨ ਨਾਲ ਸੁਣਦੇ ਹੀ ਨਹੀਂ। ਗੁਰੂ ਜੀ ਅਸਲ ਵਿੱਚ ਤੁਹਾਨੂੰ ਕੀ ਕਹਿਣਾ ਚਾਹੁੰਦੇ ਹਨ? ਕਹਿੰਦੇ ਕਿ ਇੱਕ ਵਾਰ ਕੋਈ ਗੁਰੂ ਜੀ ਨੂੰ ਉਹਨਾਂ ਦੇ ਲਈ ਸਵਾਲ ਜਵਾਬ ਲੈ ਕੇ ਆਇਆ ਤੇ ਕਹਿੰਦਾ ਕਿ ਸਾਰੀ ਉਮਰ ਮੌਨ ਹੀ ਰਹਿਣਗੇ, ਚੁੱਪ ਹੀ ਰਹਿਣਗੇ, ਆਪਣੇ ਮੂੰਹ ਤੋਂ ਕਦੇ ਵੀ ਨਹੀਂ ਕੁਝ ਬੋਲਣਗੇ। ਕਹਿੰਦੇ ਕਿ ਕਾਰਨ ਉਹਦਾ ਇਹ ਬਣ ਗਿਆ ਕਿ ਉਹ ਚੇਲਿਆਂ ਨੂੰ ਸਮਝਾਉਂਦੇ ਰਹਿੰਦੇ ਸੀ ਬੋਲ ਬੋਲ ਕੇ, ਪਰ ਉਹ ਸਮਝਦੇ ਨਹੀਂ ਸੀ। ਕਹਿੰਦੇ ਕਿ ਹੁਣ ਉਹ ਚਾਹੁੰਦੇ ਸੀ ਕਿ ਮੈਂ ਬਿਨਾਂ ਬੋਲੇ ਹੀ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂ। ਮੇਰੇ ਇਸ਼ਾਰਿਆਂ ਦੇ ਨਾਲ ਹੌਲੀ-ਹੌਲੀ ਉਹਦਾ ਨਤੀਜਾ ਵੀ ਇਹੀ ਨਿਕਲਿਆ ਕਿ ਹਰ ਚੇਲਾ ਫਿਰ ਆਪਣੇ ਗੁਰੂ ਵਾਂਗ ਪੂਰਾ ਹੀ ਸਿਆਣਾ ਬਣ ਚੁੱਕਿਆ ਸੀ। ਇਹੋ ਜਿਹਾ ਉਹ ਸਾਧੂ ਸੀ, ਉੱਦਾਂ ਦੇ ਫਿਰ ਉਹ ਬਣਨ ਲੱਗੇ, ਕਿਉਂਕਿ ਪਹਿਲਾਂ ਉਹਨਾਂ ਨੂੰ ਗੁਰੂ ਜੀ ਦੇ ਸਾਡੇ ਬੋਲ ਜਿਹੜੇ ਉਹ ਸੁਣਾਉਂਦੇ ਸਨ ਸਮਝਦੇ ਨਹੀਂ ਸਨ, ਕਈ ਗੱਲਾਂ ਤੋਂ ਟੋਕਦੇ ਰਹਿੰਦੇ ਸਨ। ਉਹਨਾਂ ਦੇ ਮਨ ਵਿੱਚ ਆਉਂਦਾ ਸੀ ਕਿ ਇਹ ਤਾਂ ਸਿਰਫ ਸਾਨੂੰ ਝਿੜਕਦੇ ਹਨ, ਪਰ ਕਹਿੰਦੇ ਹਨ ਨਾ ਸਾਧ ਸੰਗਤ ਜੀ, ਜੇ ਗੁਰੂ ਝਿੜਕੇ ਤਾਂ ਮੀਠਾ ਲਾਗੇ, ਬਖਸ਼ੇ ਤਾਂ ਗੁਰ ਵਡਿਆਈ। ਇਹ ਤਾਂ ਕਰਮਾਂ ਵਾਲੇ ਹਨ ਜਿਨ੍ਹਾਂ ਨੂੰ ਉਸਤਾਦ ਦੀਆਂ ਝਿੜਕਾਂ ਮਿਲਦੀਆਂ ਹਨ, ਉਹ ਜ਼ਿੰਦਗੀ ਵਿੱਚ ਕੁਝ ਨਾ ਕੁਝ ਜ਼ਰੂਰ ਬਣ ਜਾਂਦੇ ਹਨ। ਫਿਰ ਹੌਲੀ-ਹੌਲੀ ਅਹਿਸਾਸ ਹੋਇਆ ਕਿ ਗਲਤ ਅਸੀਂ ਸੀ, ਸਾਨੂੰ ਬਚਨ ਮੰਨਣਾ ਚਾਹੀਦਾ ਸੀ। ਉਹਨਾਂ ਨੇ ਆਪਣਾ ਸਾਰਾ ਹੀ ਸੁਭਾਅ ਆਪਣੇ ਗੁਰੂ ਵਰਗਾ ਬਣਾ ਲਿਆ, ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਣ ਲੱਗੇ ਤੇ ਗੁਰੂ ਇੱਕ ਭਾਈ ਸਿਆਣੇ ਰਾਹ ਤੇ ਉਹਨਾਂ ਨੂੰ ਤੋਰ ਦਿੱਤਾ, ਜੋ ਹਮੇਸ਼ਾ ਸੱਚ ਦਾ ਰਾਹ ਵਿਖਾਉਂਦਾ ਹੈ। ਹੁਣ ਬਾਕੀ ਚੇਲਿਆਂ ਤੇ ਨਿਰਭਰ ਕਰਦਾ ਹੈ ਕਿ ਉਹਨਾਂ ਨੇ ਕਿਹੜੇ ਰਸਤੇ ਤੇ ਤੁਰਨਾ ਹੈ।
ਅਸੀਂ ਆਮ ਲੋਕ ਜਿਹੜੇ ਦੁਨੀਆ ਦੇ ਲੋਕ ਹਾਂ, ਉਹਨਾਂ ਦਾ ਦੁਖੀ ਹੋਣ ਦਾ ਕਾਰਨ ਇਹੀ ਹੈ ਕਿ ਰੱਬ ਤੋਂ ਟੁੱਟ ਚੁੱਕੇ ਹਾਂ, ਰੱਬ ਨੂੰ ਭੁੱਲ ਚੁੱਕੇ ਹਾਂ। ਹੁਣ ਕਿਰਪਾ ਕਰਕੇ ਸੁਖੀ ਹੋਣ ਦਾ ਰਸਤਾ ਵੀ ਪਰਮਾਤਮਾ ਜੀ ਹੀ ਦੱਸਣਗੇ। ਬਾਬਾ ਜੀ ਕਹਿੰਦੇ ਕਿ ਜਿਹੜੇ ਕਾਰਨ ਕਰਕੇ ਬੰਦਾ ਦੁਖੀ ਹੁੰਦਾ ਹੈ, ਭਾਈ ਉਹੀ ਕਾਰਨ ਕਰਕੇ ਸੁਖੀ ਹੋ ਸਕਦਾ ਹੈ, ਉਸੇ ਚੀਜ਼ ਦੇ ਲਈ ਸੁਖੀ ਹੋ ਜਾਵੇਗਾ। ਕਹਿੰਦੇ ਬਾਬਾ ਜੀ ਇਹ ਕਿੱਦਾਂ ਹੋਵੇਗਾ? ਕਹਿੰਦੇ ਕਿ ਵੇਖੋ, ਆਪਾਂ ਪੌੜੀਆਂ ਚੜ੍ਹਦੇ ਹਾਂ, ਜਦੋਂ ਉੱਪਰ ਨੂੰ ਜਾਂਦੇ ਹਾਂ ਤਾਂ ਉਹੀ ਪੌੜੀਆਂ ਸਾਨੂੰ ਉੱਪਰ ਨੂੰ ਲੈ ਕੇ ਜਾਂਦੀਆਂ ਹਨ। ਕੋਠੇ ਤੇ ਆਪਾਂ ਨੂੰ ਉਹੀ ਪੌੜੀ ਲੈ ਕੇ ਜਾਂਦੀ ਹੈ ਤੇ ਥੱਲੇ ਵੀ ਉਹੀ ਪੌੜੀ ਹੀ ਲੈ ਕੇ ਆਉਂਦੀ ਹੈ। ਬੰਦੇ ਨੂੰ ਚੱਲਣ ਦੇ ਤਰੀਕੇ 'ਚ ਫਰਕ ਹੋਣਾ ਚਾਹੀਦਾ ਹੈ। ਹੁਣ ਜੇ ਕੋਈ ਰੱਬ ਨੂੰ ਭੁੱਲਿਆ ਹੋਇਆ ਹੈ, ਉਹ ਦੁਖੀ ਹੈ। ਜੇ ਕੋਈ ਉਹਨੂੰ ਯਾਦ ਕਰਨ ਲੱਗ ਜਾਵੇ, ਸਿਮਰਨ ਕਰਨ ਲੱਗ ਜਾਵੇ, ਉਹੀ ਫਿਰ ਸੁਖੀ ਹੋ ਜਾਵੇਗਾ। ਸਿਮਰ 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 ਗੁਰ ਆਪਣਾ, ਸੋਇਆ ਮਨ ਜਾਗਾਈ। ਉਹਨੂੰ ਚੇਤੇ ਕਰਕੇ ਰੱਬ ਨੂੰ ਸੁੱਤਾ ਪਿਆ ਮਨ ਵੀ ਜਗਾਉਣਾ ਪੈਂਦਾ ਹੈ। ਸੋ ਸਾਧ ਸੰਗਤ ਜੀ, ਮਹਾਂਪੁਰਖ ਜੀ ਕਿਹਾ ਕਰਦੇ ਹਨ ਕਿ ਭਾਈ ਰੱਬ ਨੂੰ ਭੁੱਲ ਜਾਣਾ ਆਪਣੇ ਆਪ ਨੂੰ ਹੀ ਭੁੱਲ ਜਾਣਾ ਹੁੰਦਾ ਹੈ। ਅਸੀਂ ਆਪਣੇ ਆਪ ਨੂੰ ਵੀ ਯਾਦ ਨਹੀਂ ਰੱਖਦੇ। ਫਿਰ ਬਾਬਾ ਜੀ ਕਹਿਣ ਲੱਗੇ ਕਿ ਭਾਈ ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਚਾਹੁੰਦੇ ਹੋ ਕਿ ਤੁਹਾਨੂੰ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ, ਤੁਸੀਂ ਮੂਲ ਮੰਤਰ ਦਾ ਜਾਪ ਵੀ ਕਰ ਸਕਦੇ ਹੋ। ਮੂਲ ਮੰਤਰ ਦੇ ਜਾਪ ਦੇ ਨਾਲ ਨਾਲ ਜੇਕਰ ਤੁਸੀਂ ਜਾਪ ਸਾਹਿਬ ਦੀ ਬਾਣੀ ਆਪਣੇ ਘਰ ਵਿੱਚ ਰੋਜ਼ਾਨਾ ਜਪੋ ਤਾਂ ਤੁਹਾਡੇ ਘਰ ਦੇ ਭੂਤ ਪ੍ਰੇਤ ਵਰਗੀਆਂ, ਭਾਵ ਕਿ ਤੁਹਾਡਾ ਜਿਹੜਾ ਮਨ ਹੈ ਗੁਰਬਾਣੀ ਵਿੱਚ ਲੱਗਣਾ ਸ਼ੁਰੂ ਹੋ ਜਾਵੇਗਾ। ਤੁਹਾਡੇ ਮਨ ਦੀ ਜਿਹੜੀ ਨੈਗੇਟਿਵ ਊਰਜਾ ਹੋਵੇਗੀ ਬਾਹਰ ਨਿਕਲ ਜਾਵੇਗੀ। ਜਿਨ੍ਹਾਂ ਨੂੰ ਅੱਜ ਕੱਲ੍ਹ ਅਸੀਂ ਸੋਚ ਕੇ ਬੈਠੇ ਹਾਂ ਕਿ ਕਿਸੇ ਨੇ ਕੁਝ ਕਰ ਕਰਾ ਦਿੱਤਾ ਹੈ, ਇਹੋ ਜਿਹਾ ਕੁਝ ਨਹੀਂ ਹੁੰਦਾ। ਸਾਧ ਸੰਗਤ ਜੀ, ਇਹੋ ਜਿਹਾ ਸਾਡਾ ਮਨ ਹੀ ਹੁੰਦਾ ਹੈ ਜਿਹੜਾ ਮਾੜੇ ਪਾਸੇ ਨੂੰ ਤੁਰ ਪਿਆ ਹੈ। ਉਸ ਨੂੰ ਅਸੀਂ ਟਿਕਾਣੇ ਤੇ ਕਿਵੇਂ ਲੈ ਕੇ ਆਉਣਾ ਹੈ? ਜੇਕਰ ਤੁਸੀਂ ਜਾਪ ਸਾਹਿਬ ਦੀ ਬਾਣੀ ਦਾ ਜਾਪ ਆਪ ਨਹੀਂ ਕਰ ਸਕਦੇ ਤਾਂ ਅੱਜ ਕੱਲ੍ਹ ਤਾਂ ਇੰਟਰਨੈਟ ਦਾ ਜ਼ਮਾਨਾ ਹੈ, ਤੁਸੀਂ ਫੋਨ ਤੇ ਲਗਾ ਕੇ ਸੁਣ ਤਾਂ ਸਕਦੇ ਹੀ ਹੋ। ਇੱਕ ਵਾਰ ਵੀ ਤੁਸੀਂ ਘਰ ਦੇ ਵਿੱਚ ਇਹ 4-5 ਮਿੰਟ ਦੀ ਬਾਣੀ ਦਾ ਜਾਪ ਸੁਣ ਲੈਂਦੇ ਹੋ ਤਾਂ ਤੁਹਾਡੇ ਘਰ ਵਿੱਚ ਸੁੱਖ ਸਮਰਿੱਧੀ ਆਪ ਚੱਲ ਕੇ ਆਵੇਗੀ। ਨੈਗੇਟਿਵ ਊਰਜਾ ਘਰ ਦੀ ਬਾਹਰ ਜਾਵੇਗੀ ਤੇ ਸਕਾਰਾਤਮਕ ਊਰਜਾ ਘਰ ਵਿੱਚ ਵਾਸ ਕਰ ਜਾਵੇਗੀ, ਭਾਵ ਕਿ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ। ਰੱਬ ਦੀਆਂ ਦਿੱਤੀਆਂ ਦਾਤਾਂ ਦਾ ਹਮੇਸ਼ਾ ਸ਼ੁਕਰਾਨਾ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।